ਅੱਜ ਗੱਲ ਕਰਾਂਗੇ ਅਸੀਂ Hibiscus ਬਾਰੇ। ਇਹ Hibiscus ਦਾ ਪਲਾਂਟ ਹੈ ਜੋ ਮੇਰੇ ਕੋਲ ਪਿਛਲੇ ਈਅਰ ਦਾ ਸੀ ਤੇ ਇਸ 'ਚ ਹੁਣ ਨਵੀਆਂ ਪੱਤੀਆਂ ਜੋ ਨਿਕਲਣੀਆਂ ਸ਼ੁਰੂ ਹੋ ਚੁੱਕੀਆਂ ਨੇ। ਵਿੰਟਰ 'ਚ ਡੋਰਮੈਂਸੀ 'ਚ ਚਲਾ ਗਿਆ ਸੀ, ਬਿਲਕੁਲ ਇਹਦੀਆਂ ਪੱਤੀਆਂ ਝੜ ਚੁੱਕੀਆਂ ਸੀ ਤੇ ਮੈਂ ਇਹਦੀ ਕਟਿੰਗ ਵੀ ਕਰ ਦਿੱਤੀ ਸੀ। ਤੇ ਕਟਿੰਗ ਕੱਟ ਕਰਨ ਤੋਂ ਬਾਅਦ ਮੈਂ ਇੱਕ ਜਿਹੜੀ ਇਹਦੀ ਰੂਟਸ, ਮਤਲਬ ਡੰਡੀ ਸੀ, ਇਹ ਮੈਂ ਇਸ 'ਚ ਮਿੱਟੀ 'ਚ ਇਹਦੇ ਨਾਲ ਹੀ ਲਗਾ ਦਿੱਤੀ ਸੀ ਤੇ ਇਹ ਸ਼ਾਇਦ ਗਰੋ ਹੋ ਜਾਂਦਾ ਹੈ, ਮੈਂ ਸੁਣਿਆ ਕਟਿੰਗ ਤੋਂ। ਤੇ ਇਹਦੀਆਂ ਹਲੇ ਵੀ ਡੰਡੀਆਂ ਸੁੱਕੀਆਂ ਨਹੀਂ ਹੈਗੀਆਂ ਨੇ, ਇਹ ਗ੍ਰੀਨ ਨੇ, ਸ਼ਾਇਦ ਇਹ ਗਰੋ ਹੋ ਜਾਏ। ਮੈਂ ਨਾਲ ਲਗਾਇਆ ਹੋਇਆ। ਰਾਤ ਬਾਰਿਸ਼ ਹੋਈ ਸੀ, ਤਾਂ ਕਰਕੇ ਇਸ 'ਚ ਮੈਂ ਪਾਣੀ ਕੱਢਿਆ ਸੀ, ਬਟ ਫਿਰ ਥੋੜ੍ਹਾ ਜਿਹਾ ਪਾਣੀ ਇਸ 'ਚ ਰਹਿੰਦਾ ਹੈ ਤੇ ਬਾਰਿਸ਼ ਕਾਫੀ ਹੋ ਰਹੀ ਹੈ ਤੇ ਪਲਾਂਟਸ ਨੂੰ ਹੁਣ ਥੋੜ੍ਹਾ ਜਿਹਾ ਮੌਸਮ ਫਿਰ ਵੀ ਠੀਕ ਹੋਇਆ ਹੈ। ਤੇ ਰਾਤ ਕਾਫੀ ਬਾਰਿਸ਼ ਹੋਈ ਤੇ ਇਹਦੀਆਂ ਰੂਟਸ ਸ਼ਾਇਦ ਰੂਟ ਬਾਉਂਡ ਹੋ ਗਿਆ ਹੈ। ਮੈਂ ਇਹਨੂੰ ਕਿਸੇ ਦੂਜੇ ਪੋਟ 'ਚ ਸ਼ਿਫਟ ਕਰਾਂਗੀ ਬੜੀ ਜਲਦੀ, ਉਹਦੀ ਵੀਡੀਓ ਵੀ ਤੁਹਾਡੇ ਨਾਲ ਸ਼ੇਅਰ ਕਰਾਂਗੀ। ਜੇ ਤੁਹਾਨੂੰ ਵੀਡੀਓਜ਼ ਮੇਰੀ ਚੰਗੀਆਂ ਲੱਗਦੀਆਂ ਨੇ ਤਾਂ ਚੈਨਲ ਨੂੰ ਸਬਸਕ੍ਰਾਈਬ।